ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿੱਥੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਹੋਵੇ ਜਾਂ ਫਿਰ ਪੰਜਾਬ ਸਰਕਾਰ ਹੋਵੇ, ਉਹਨਾਂ ਦੇ ਵੱਲੋਂ 350ਵਾਂ ਸ਼ਹੀਦੀ ਦਿਹਾੜਾ ਬੜੇ ਹੀ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸ਼ੀਸ਼ਨਪਾਲ, ਉਹਨਾਂ ਦੇ ਵੱਲੋਂ ਵੀ ਇਸ ਇੱਕ ਛੋਟੀ ਜਿਹੀ ਆਪਣੀ ਸੇਵਾ ਪਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਲਈ ਇੱਕ ਬੱਸ ਰਵਾਨਾ ਕੀਤੀ ਜਾਵੇਗੀ। ਕਿਸ ਤਰ੍ਹਾਂ ਬੱਸ ਰਵਾਨਾ ਕੀਤੀ ਜਾਵੇਗੀ, ਕੀ ਕੀ ਜੋ ਸੰਗਤ ਆ ਉਸ ਨੂੰ ਸੁਵਿਧਾ ਹੋਵੇਗੀ, ਸਾਡੇ ਨਾਲ ਸ਼ੀਸ਼ਨਪਾਲ ਜੀ ਮੌਜੂਦ ਨੇ, ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜੇਕਰ ਗੱਲ ਕੀਤੀ ਜਾਵੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਤਾ ਲੱਗਿਆ ਕਿ ਤੁਹਾਡੇ ਵੱਲੋਂ ਇੱਕ ਬੱਸ ਭੇਜੀ ਹੈ, ਕਿਸ ਤਰ੍ਹਾਂ ਬੱਸ ਭੇਜੀ ਹੈ, ਕੀ ਚੱਲਣ ਦੀ ਵਿਧੀ ਹੈ?
ਅਸੀਂ ਜੀ ਬੜੇ ਭਾਗਸ਼ਾਲੀ ਹਾਂ ਕਿ ਸਾਨੂੰ ਇਹ ਮੌਕਾ ਮਿਲ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅਸੀਂ ਇੱਕ ਮੰਡੀ ਵੱਲੋਂ, ਬੱਸ ਨਹੀਂ ਹੈ ਇਕੱਲੀ, 60 ਸੀਟਰ ਬੱਸ ਹੈ, ਉਹਦੇ ਨਾਲ ਲਗਭਗ ਸਾਡੇ 10 ਗੱਡੀਆਂ ਕਾਰਾਂ 'ਚ ਵੀ ਬੰਦੇ ਸਾਡੇ ਜਾਣਗੇ। ਸਾਡੀ ਸਾਰੀ ਮੰਡੀ ਹੈ ਜੋ ਸਵੇਰੇ 6 ਵਜੇ ਰਵਾਨਗੀ ਪਾਵੇਗੀ ਇੱਥੋਂ ਮੰਡੀ 'ਚੋਂ ਤੇ ਦੁਪਹਿਰ ਤੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਉਸ ਸੰਸਥਾਨ ਉੱਤੇ ਪਹੁੰਚ ਕੇ ਆਪਣਾ ਨਤਮਸਤਕ ਹੋਵੇਗੀ ਅਤੇ ਗੁਰੂ ਜੀ ਵੱਲੋਂ ਉਹਨਾਂ ਨੂੰ ਜੋ ਖੁਸ਼ੀਆਂ ਪ੍ਰਾਪਤ ਹੋਣਗੀਆਂ, ਸ਼ਾਇਦ ਉਹ ਅਥਾਹ ਹੋਣਗੀਆਂ। ਇੱਕ ਛੋਟਾ ਜਿਹਾ ਉਪਰਾਲਾ ਪਹਿਲੀ ਵਾਰ ਅਸੀਂ ਮੰਡੀ ਚੋਂ ਕਰ ਰਹੇ ਹਾਂ ਕਿ ਮੰਡੀ ਦੇ ਆੜ੍ਹਤੀਆ ਸਾਹਿਬਾਨ ਵਿੱਚ ਮੁਨੀਮ ਭਾਈਚਾਰਾ ਇਕੱਠੇ ਹੋ ਕੇ ਲਗਭਗ 100-150 ਬੰਦਾ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਦਿਵਸ ਚੱਲ ਰਹੇ ਨੇ, ਉਹਨਾਂ ਵਿੱਚ ਨਤਮਸਤਕ ਹੋਣ ਲਈ ਅਨੰਦਪੁਰ ਸਾਹਿਬ ਜਾ ਰਹੇ ਹਾਂ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਵੀ ਜਿਹੜੀ ਬੱਸ 60 ਸੀਟਰ ਲੈ ਕੇ ਜਾ ਰਹੇ ਹੋ ਕਿ ਉਸ ਦੇ ਵਿੱਚ ਸੰਗਤ ਫ੍ਰੀ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਲੈ ਕੇ?
ਹਾਂ ਬਿਲਕੁਲ, ਉਹ ਜੋ ਬੱਸ ਕੀਤੀ ਗਈ ਹੈ ਉਹ ਬੱਸ ਟੋਟਲੀ ਮੇਰੇ ਵੱਲੋਂ ਕੀਤੀ ਗਈ ਹੈ। ਬੱਸ ਦਾ ਕਿਰਾਇਆ ਮੈਂ ਦੇਊਂਗਾ। ਬਾਕੀ ਸਾਰੀ ਸੰਗਤ ਹੈ ਜੋ ਗੱਡੀਆਂ ਨੇ ਉਹ ਸਾਡੇ ਪਰਸਨਲ ਕੋਈ ਜਿਹੜਾ ਵੀ ਲੈ ਕੇ ਜਾ ਰਿਹਾ ਹੈਗਾ, ਪੰਜ ਪੰਜ ਚਾਰ ਚਾਰ ਬੰਦੇ ਬਿਠਾ ਕੇ ਉਹ ਉਸ ਤਰ੍ਹਾਂ ਜਾ ਰਹੀ ਹੈ ਤੇ ਕੋਈ ਬਹੁਤਾ ਜ਼ਿਆਦਾ ਕਿਰਾਇਆ ਕਰੂਏ ਵਾਲੀ ਵੱਡੀ ਗੱਲ ਨਹੀਂ ਹੈਗੀ। ਗੱਲ ਤਾਂ ਸਿਰਫ ਇੱਕ ਸ਼ਰਧਾ ਦੀ ਹੈ। ਮੇਰੀ ਸ਼ਰਧਾ ਸੀ ਵੀ ਆਪਾਂ ਜਾ ਕੇ ਉੱਥੇ ਨਤਮਸਤਕ ਹੋਈਏ। ਜਦੋਂ ਮੈਂ ਆਪਦੇ ਭਰਾਵਾਂ ਨਾਲ ਜਾਵਾਂਗਾ, ਆਪਦੇ ਭਾਈਚਾਰੇ ਨਾਲ ਜਾਵਾਂਗਾ, ਤਾਂ ਜਿੱਥੇ ਮੈਨੂੰ ਉੱਥੇ ਨਤਮਸਤਕ ਹੋਣ ਦਾ ਮੌਕਾ ਮਿਲੇਗਾ ਤਾਂ ਮੈਨੂੰ ਅਥਾਹ ਖੁਸ਼ੀ ਮਿਲੇਗੀ ਕਿ ਮੈਂ ਇੰਨੇ ਬੰਦਿਆਂ ਨਾਲ, ਸੰਗਤ ਨਾਲ ਇੱਥੇ ਨਤਮਸਤਕ ਹੋਣ ਲਈ ਆਇਆ, ਤਾਂ ਗੁਰੂ ਸਾਹਿਬ ਮੈਨੂੰ ਆਪਣੇ ਚਰਨਾਂ ਵਿੱਚ ਸਥਾਨ ਜ਼ਰੂਰ ਦੇਣਗੇ, ਮਤਲਬ ਆਪਣੇ ਚਰਨਾਂ ਵੱਲੋਂ ਉਹਨਾਂ ਵੱਲੋਂ ਮੈਨੂੰ ਜ਼ਰੂਰ ਆਸ਼ੀਰਵਾਦ ਪ੍ਰਾਪਤ ਹੋਵੇਗਾ।
ਬੱਸ ਚੱਲਣ ਦਾ ਸਮਾਂ ਕੀ ਹੋਊਗਾ ਪ੍ਰਧਾਨ?
ਬੱਸ ਸਵੇਰੇ 6 ਵਜੇ ਚੱਲਣੀ ਹੈ ਜੀ ਤੇ ਸ਼ਾਮ ਨੂੰ 8 ਵਜੇ ਤੱਕ ਅਸੀਂ ਮੇਰਾ ਖਿਆਲ ਹੈ ਵਾਪਸੀ ਕਰ ਲਵਾਂਗੇ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੋ ਸੰਸਥਾਨਾਂ ਤੇ ਸਾਡਾ ਜਾਣ ਦਾ ਵਿਚਾਰ ਹੈ। ਬਾਕੀ ਜਿਵੇਂ ਗੁਰੂਆਂ ਦੀ ਮਿਹਰ ਹੋਊਗੀ ਉਹ ਉਸ ਤਰ੍ਹਾਂ ਪ੍ਰੋਗਰਾਮ ਚੱਲਦਾ ਰਹੂਗਾ।
ਜੀ ਬਿਲਕੁਲ, ਪ੍ਰਧਾਨ ਜੀ ਕਹਿੰਦੇ ਨੇ ਕਿ 25 ਤਰੀਕ ਨੂੰ ਸਵੇਰੇ 6 ਵਜੇ ਅਨਾਜ ਮੰਡੀ ਸੰਗਰੂਰ ਚੋਂ ਸ੍ਰੀ ਅਨੰਦਪੁਰ ਸਾਹਿਬ ਦੇ ਲਈ ਜੋ ਬੱਸ ਆ ਉਹ ਲੈ ਕੇ ਜਾ ਰਹੇ ਨੇ, ਫ੍ਰੀ ਆਫ ਕਾਸਟ ਲੈ ਕੇ ਜਾਣਗੇ, ਕੋਈ ਕਿਰਾਇਆ ਨਹੀਂ, ਕਿਉਂਕਿ ਕਹਿੰਦੇ ਨੇ ਕਿ ਸਾਡੇ ਦਿਲ ਦੀ ਭਾਵਨਾ ਸੀ, ਅਸੀਂ ਸੋਚਿਆ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੰਗਰੂਰ ਦੀ ਸੰਗਤਾਂ ਨੂੰ ਉਸ ਜਗ੍ਹਾ ਦੇ ਉੱਤੇ ਨਤਮਸਤਕ ਹੋਣ ਦੇ ਲਈ ਲੈ ਕੇ ਜਾਵਾਂਗੇ, ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਸਾਡੇ ਨਾਲ ਡਾਕਟਰ ਸਰਜੀਵਨ ਜਿੰਦਲ ਮੌਜੂਦ ਨੇ। ਜਿੰਦਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਪ੍ਰਧਾਨ ਜੀ ਵੱਲੋਂ ਇੱਕ ਆਖਿਆ ਕਿ ਵਧੀਆ ਉਪਰਾਲਾ, ਚੰਗਾ ਕਦਮ?
ਦੇਖੋ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਸ਼ਹੀਦੀ ਦਿਹਾੜਾ ਹੈ, ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਸਾਰੇ ਪੰਜਾਬ ਦੇ ਵਿੱਚ ਹਰ ਭਾਈਚਾਰਾ, ਕੀ ਹਿੰਦੂ ਕੀ ਸਿੱਖ, ਕੋਈ ਈਸਾਈ, ਤੇ ਹਰ ਭਾਈਚਾਰਾ ਜਿਹੜਾ ਹੈਗਾ ਇਸ ਦਿਹਾੜੇ ਨੂੰ ਮਨਾ ਰਿਹਾ ਹੈ। ਤੇ ਜਿਹੜਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸ਼ੀਸ਼ਨ ਜੀ ਵੱਲੋਂ ਇਹ ਸ਼ਲਾਘਾਯੋਗ ਕਦਮ ਚੱਕਿਆ ਜਾ ਰਿਹਾ ਹੈ। ਤੇ ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਜੋੜਦਾ, ਤੇ ਅਗਰਵਾਲ ਕਲੋਨੀ ਦੇ ਵਿੱਚੋਂ ਵੀ ਯਾਨੀ ਕਿ 10-12 ਜਿਹੜੀਆਂ ਗੱਡੀਆਂ, ਜਿਹੜੇ ਪਤਵੰਤੇ ਸੱਜਣ ਹੈ, ਉਹ ਨਾਲ ਜਾਣਗੇ ਤੇ ਗੁਰੂਆਂ ਦੀ ਜਿਹੜੀ ਚਰਨ ਛੋਹ ਹੈ ਅਨੰਦਪੁਰ ਸਾਹਿਬ, ਉੱਥੇ ਜਾ ਕੇ ਨਤਮਸਤਕ ਹੋਣਗੇ ਤੇ ਉੱਥੇ ਉਹਨਾਂ ਦੇ ਦਰਸ਼ਨ ਦੀਦਾਰ ਜਿਹੜੇ ਹੈਗੇ ਆ, ਉਹ ਅਸੀਂ ਸਾਰੇ ਇਕੱਠੇ ਹੋ ਕੇ ਕਰਨ ਜਾਵਾਂਗੇ। ਇਹ ਜਿਹੜੇ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈ ਸ਼ੀਸ਼ਨ ਜੀ ਵੱਲੋਂ ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਮੈਨੂੰ ਤਾਂ ਰਾਤ ਹੀ ਇਹਨਾਂ ਦਾ ਟੈਲੀਫੋਨ ਆਇਆ ਸੀ, ਕਹਿੰਦੇ ਪ੍ਰਧਾਨ ਜੀ ਏਦਾਂ ਕਰਕੇ ਵੀ ਇੱਕ ਅਸੀਂ ਬੱਸ ਲੈ ਕੇ ਜਾ ਰਹੇ ਹਾਂ, ਤੁਸੀਂ ਵੀ ਨਾਲ ਬਣਾਓ ਪ੍ਰੋਗਰਾਮ। ਚਲੋ ਅਸੀਂ ਨਾਲ ਅਗਰਵਾਲ ਕਲੋਨੀ ਦਾ ਵੀ ਸਾਰੇ ਯਾਨੀ ਕਿ ਜਿਹੜੇ ਨਿਵਾਸੀ ਹੈ ਉਹ ਲੈ ਕੇ ਜਾਵਾਂਗੇ।
ਜੀ ਬਿਲਕੁਲ, ਹਿੰਦ ਦੀ ਚਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ ਆਖਿਆ ਜਾਂਦਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ। ਉਹਨਾਂ ਦੀ ਜੋ ਸ਼ਹਾਦਤ ਆ, ਪੂਰੇ ਜੋ ਦੁਨੀਆ ਦੀ ਜੋ ਲੋਕ ਵਸਦੇ ਨੇ ਉਹਨਾਂ ਨੂੰ ਮਾਣ ਆ। ਅਤੇ ਸ਼ੀਸ਼ਨ ਪਾਲ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਇੱਕ ਬੱਸ ਅਨੰਦਪੁਰ ਸਾਹਿਬ ਲੈ ਕੇ ਜਾ ਰਹੇ ਨੇ ਅਤੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ, GDS news Sangrur.